ਅਸੀਂ ਮੋਹਾਲੀ ਦੇ ਬਲੌਂਗੀ ਦੇ ਵਿੱਚ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਕਰਨ ਮੈਂ ਖੁਦ ਆਇਆ ਸੀ ਔਰ ਸਾਡੇ ਨਾਲ ਅੱਜ ਸਾਡੀਆਂ ਜਿਹੜੀਆਂ ਆਸ਼ਾ ਵਰਕਰਸ, ਆਸ਼ਾ ਸੁਪਰਵਾਈਜ਼ਰ ਔਰ ਨਰਸਿੰਗ ਸਟੂਡੈਂਟਸ ਔਰ ਬਹੁਤ ਸਾਰੇ ਜਿਹੜੇ ਵਲੰਟੀਅਰ ਹੈਗੇ ਆ ਇਹਨਾਂ ਪਿੰਡਾਂ ਦੇ, ਇਹ ਪਿੰਡ ਹੈਗਾ, ਪੰਚਾਇਤਾਂ ਹੈਗੀਆਂ ਦੋ ਇਹਨਾਂ ਦੇ, ਔਰ ਇਹ ਬਹੁਤ ਸਾਰੇ ਇਹਨਾਂ ਦੇ ਜਿਹੜੇ ਵਲੰਟੀਅਰ ਵੀ ਆ, ਔਰ ਉਹਨਾਂ ਨੇ ਐਪਰੀਸ਼ੀਏਟ ਵੀ ਕੀਤਾ। ਉਹਨਾਂ ਨੇ ਘਰ ਘਰ ਜਾ ਕੇ ਦੇਖਿਆ ਵੀ ਆ, ਜਿਸ ਤਰ੍ਹਾਂ ਤੁਸੀਂ ਸਾਰਿਆਂ ਨੇ ਦੇਖਿਆ, ਮੀਡੀਆ ਵਾਲਿਆਂ ਨੇ, ਕਿ ਅਸੀਂ ਜਿਹੜਾ ਹੈਗਾ 10-12 ਘਰਾਂ 'ਚ ਗਏ ਹੋਵਾਂਗੇ, ਸਾਰਿਆਂ ਦੇ ਕੂਲਰ ਦੇ ਵਿੱਚ ਸਾਨੂੰ ਡੇਂਗੂ ਦਾ ਲਾਰਵਾ ਮਿਲਿਆ ਜੀ। ਡੇਂਗੂ, ਉਹਦੀ ਹਵਾ ਤੁਹਾਡੇ ਅੰਦਰ ਜਾਂਦੀ ਹੈ, ਉਹਦੇ ਨਾਲ ਉੱਥੋਂ ਹੀ ਮੱਛਰ ਪੈਦਾ ਹੋ ਰਿਹਾ। ਜਿਹੜਾ ਡੈਂਗੀ ਵਾਲਾ ਮੱਛਰ ਹੈ, ਜਿਹਨੂੰ ਅਸੀਂ ਏਡੀਜ਼ ਇਜਿਪਟੀ ਕਹਿੰਦੇ ਆ, ਉਹਦੇ ਤੇ ਚਿੱਟੀਆਂ ਧਾਰੀਆਂ ਵਾਲਾ ਮੱਛਰ ਹੈ, ਦਿਨ ਵੇਲੇ ਕੱਟਦਾ, ਸਾਫ਼ ਪਾਣੀ 'ਚ ਪੈਦਾ ਹੁੰਦਾ, ਕੂਲਰ 'ਚ ਪੈਦਾ ਹੁੰਦਾ। ਤੁਸੀਂ ਕੂਲਰ ਵਿੱਚ ਦੇਖ ਕੇ ਆਏ ਹੋ, ਮਨੀ ਪਲਾਂਟ ਵਿੱਚ ਦੇਖ ਕੇ ਆਏ ਹੋ, ਇਸ ਤੋਂ ਸਿਵਾਏ ਤੁਸੀਂ ਜਿਹੜੀ ਫਰਿੱਜ ਦੇ ਨੀਚੇ ਟਰੇ ਹੁੰਦੀ ਹੈ, ਉਹਦੇ ਵਿੱਚ ਦੇਖ ਕੇ ਆਏ ਹੋ। ਤੇ ਇਹ ਜਿਹੜੇ ਪੰਛੀਆਂ ਵਾਸਤੇ ਕਟੋਰੇ ਰੱਖਦੇ ਆ, ਉਹਨਾਂ ਵਾਸਤੇ ਹੁੰਦਾ ਹੈ। ਆਪਣੇ ਕੋਲ ਕੰਸਟਰਕਸ਼ਨ ਚੱਲਦੀ ਹੈ, ਉੱਥੇ ਪਾਣੀ ਸਟੋਰ ਕਰਦੇ ਆ ਉਹਦੇ ਵਿੱਚ, ਜਾਂ ਕਈ ਵਾਰੀ ਘਰ ਡਰਮ ਰੱਖਦੇ ਆ। ਪਿਛਲੀ ਵਾਰੀ ਮੈਂ ਤੁਹਾਡੇ ਬੜਮਾਜਰਾ ਗਿਆ ਸੀ, ਉੱਥੇ ਲੋਕਾਂ ਨੇ ਵੱਡੇ ਵੱਡੇ ਡਰਮ ਭਰੇ ਹੋਏ ਸੀ, ਉਹਨਾਂ ਦੇ ਲਾਰਵਾ ਨਾਲ ਭਰੇ ਪਏ ਸੀਗੇ। ਇਹਦੇ ਵਾਸਤੇ ਇੱਕੋ ਹੀ ਆ ਕਿ ਤੁਸੀਂ ਹਰ ਸ਼ੁੱਕਰਵਾਰ ਨੂੰ ਉਹਨੂੰ ਸੁਕਾਉਣਾ ਹੈਗਾ ਤੇ ਚੰਗੀ ਤਰ੍ਹਾਂ ਸੁਕਾ ਕੇ 2-3 ਘੰਟੇ ਬਾਅਦ ਫਿਰ ਦੁਬਾਰਾ ਭਰ ਲਓ ਉਹਨੂੰ। ਮਤਲਬ ਜੇ ਆਪਾਂ ਇਹ ਵਾਲੀਆਂ ਪ੍ਰੀਕੌਸ਼ਨ ਲਵਾਂਗੇ, ਕੂਲਰ ਦਾ ਪਾਣੀ ਸੁਕਾ ਕੇ ਦੁਬਾਰਾ ਭਰ ਲਾਂਗੇ, ਫਰਿੱਜ ਦੀ ਟਰੇ ਸੁਕਾ ਦਾਂਗੇ, ਪੰਛੀਆਂ ਵਾਲਾ ਕਟੋਰਾ ਜਿਹੜਾ ਹੈਗਾ ਉਹਨੂੰ ਸਾਫ਼ ਕਰਕੇ ਸੁਕਾ ਕੇ ਦੁਬਾਰਾ ਭਰ ਦਿਆਂਗੇ। ਜੇ ਆਪਾਂ ਇਹ ਛੋਟੀ ਛੋਟੀਆਂ ਪ੍ਰੀਕੌਸ਼ਨ ਲਵਾਂਗੇ, ਮਨੀ ਪਲਾਂਟ ਰੱਖਾਂਗੇ, ਉਹਦਾ ਪਾਣੀ ਚੇਂਜ ਕਰ, ਆਪਣੇ ਘਰ ਦੇ ਵਿੱਚ, ਘਰ ਦੇ ਆਸ-ਪਾਸ, ਅਸੀਂ ਘਰ ਦੇ ਵਿੱਚ ਮੱਛਰ ਨੂੰ ਪੈਦਾ ਨਹੀਂ ਹੋਣ ਦਿਆਂਗੇ, ਆਸ-ਪਾਸ ਨਹੀਂ ਪੈਦਾ ਹੋਣ ਦਿਆਂਗੇ, ਤਾਂ ਆਪਾਂ ਇੱਕ ਬਹੁਤ ਵੱਡੀ ਮੁਸੀਬਤ, ਜਿਹਨੂੰ ਅਸੀਂ ਡੇਂਗੂ ਬੁਖਾਰ, ਚਿਕਨਗੁਨੀਆ ਬੁਖਾਰ ਜਾਂ ਮਲੇਰੀਆ ਬੁਖਾਰ ਕਹਿੰਦੇ ਹਾਂ ਨਾ, ਸਾਰਿਆਂ ਤੋਂ ਬਚ ਜਾਂਗੇ। ਮੱਖੀਆਂ ਤੇ ਮੱਛਰਾਂ ਨਾਲ ਹੋਣ ਵਾਲੀਆਂ ਬਿਮਾਰੀਆਂ ਤੋਂ ਬਚ ਜਾਂਗੇ।